ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਫਰਜ਼ੰਦ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ, ਇਸ ਸਥਾਨ ਤੇ ਜਿਹਨੂੰ ਅੱਜ ਅਸੀਂ ਅਦਬ ਸਤਿਕਾਰ ਨਾਲ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਕਹਿੰਦੇ ਆ, ਉਹੀ ਸਲਾਖਾਂ ਵਾਲੀ ਕੋਠੜੀ ਜਿਹਦੇ ਅੰਦਰ ਗੁਰੂ ਕੇ ਲਾਲ ਆਦਰਯੋਗ ਮਾਤਾ ਜੀ 9 ਪੋਹ ਦੀ ਰਾਤ ਨੂੰ ਕੈਦੀਆਂ ਦੇ ਰੂਪ ਵਿੱਚ ਰਾਤ ਗੁਜ਼ਾਰਦੇ ਆ। ਸੋ ਉਹ 9 ਪੋਹ ਦਾ ਸਮਾਗਮ ਜਿਹੜਾ ਸਫਰ ਏ ਸ਼ਹਾਦਤ ਦਾ, ਸ਼ਹੀਦੀ ਦੇ ਪੰਧ ਤੱਕ ਦਾ ਸਫਰ ਜਿਹੜਾ, ਉਹਦਾ ਇਹ ਤੀਜਾ ਪੜਾਅ ਹੈ। 7 ਪੋਹ ਦੀ ਪਹਿਲੀ ਰਾਤ ਛੰਨ ਬਾਬਾ ਕੁੰਮਾ ਮਾਸ਼ਕੀ 2024 ਚ ਇਸ ਵਾਰੀ 21 ਦਸੰਬਰ ਨੂੰ ਆ ਰਹੀ ਹੈ। 8 ਪੋਹ ਦੀ ਦੂਸਰੀ ਰਾਤ ਜਿਹੜੀ ਸੀ ਪੜਾਅ ਦੀ, ਸ਼ਹੀਦੀ ਦੇ ਸਫਰ ਦੀ, ਉਹ ਸਹੇੜੀ ਨਗਰ ਗੰਗੂ ਦੇ ਘਰ ਵਾਲੀ ਜੋ ਜਗ੍ਹਾ ਹੈ ਜਿੱਥੇ ਮਾਤਾ ਜੀ ਸਾਹਿਬਜ਼ਾਦਿਆਂ ਰਾਤ ਗੁਜ਼ਾਰੀ। ਅਤੇ ਤੀਜਾ ਪੜਾਅ ਕੋਤਵਾਲੀ ਸਾਹਿਬ, ਜਿਸ ਜਗ੍ਹਾ ਤੇ 9 ਪੋਹ ਨੂੰ ਮਾਤਾ ਜੀ ਤੇ ਸਾਹਿਬਜ਼ਾਦੇ ਰੁਕੇ, ਇਹ ਜਿਹੜਾ ਸਮਾਗਮ ਹੈ ਇੱਥੇ, ਇਹ 23 ਦਸੰਬਰ ਨੂੰ ਇਸ ਵਾਰੀ ਆ ਰਿਹਾ 2024 ਚ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸ਼ਾਮੀ 6 ਵਜੇ ਤੋਂ ਲੈ ਕੇ ਰਾਤ 10:30 ਵਜੇ ਤੱਕ ਦੀਵਾਨ, ਆਪ ਜੀ ਨੂੰ ਪਤਾ ਹੈ, ਸਜਦੇ ਨੇ, ਲਾਹੇ ਲੈਣੇ ਨੇ, ਸੁਰਤ ਕਰਕੇ, ਮਨ ਕਰਕੇ, ਚਿੱਤ ਕਰਕੇ ਜੁੜਨਾ ਹੈ। ਜਿੱਥੇ ਜਿੱਥੇ ਵੀ ਬੈਠੇ ਹੋ, ਜਿਹੜੇ ਸਰੀਰ ਕਰਕੇ ਹਾਜ਼ਰੀਆਂ ਭਰ ਸਕਦੇ ਨੇ, ਮਾਂ ਗੁਜਰੀ ਜੀ ਦੇ ਪੰਧ ਤੇ, ਸਾਹਿਬਜ਼ਾਦਿਆਂ ਦੇ ਪੰਧ ਦੇ ਪਾਂਧੀ ਬਣ ਕੇ, ਹਮ ਸਫਰ ਬਣ ਕੇ, ਉਹੀ ਰਾਤ ਉਸੇ ਜਗ੍ਹਾ ਜਿੱਥੇ ਮਾਤਾ ਜੀ ਤੇ ਸਾਹਿਬਜ਼ਾਦੇ ਗੁਜ਼ਾਰਦੇ ਆ, ਸਾਡੀਆਂ ਵੀ ਸੁਰਤਾਂ ਜੁੜਨ, ਅਸੀਂ ਹਮ ਸਫਰ ਹੋ ਸਕੀਏ, ਅਸੀਂ ਧਰਮ ਦੇ ਪਾਂਧੀ ਬਣ ਸਕੀਏ। ਸੋ 9 ਪੋਹ ਦੀ ਰਾਤ 23 ਦਸੰਬਰ ਦਾ ਜੋ ਸਮਾਗਮ ਹੈ, ਉਹ ਕੋਤਵਾਲੀ ਸਾਹਿਬ ਮੋਰਿੰਡਾ ਹੈ। ਹਾਜ਼ਰੀਆਂ ਭਰਨੀਆਂ, ਉਸ ਤੋਂ ਬਾਅਦ ਫਿਰ 24 ਦਸੰਬਰ ਠੰਡੇ ਬੁਰਜ ਦੀ ਸਰਦਲ ਤੇ ਬੈਠ ਕੇ ਸਫਰੇ ਸ਼ਹਾਦਤ ਦੇ ਮੁਕਾਮ ਉੱਤੇ ਸਾਰੇ ਅਸੀਂ ਜੁੜਾਂਗੇ। ਆਓ ਸਾਰੇ ਇਸ ਸਫਰੇ ਸ਼ਹਾਦਤ ਕਾਫਲੇ ਦਾ ਹਿੱਸਾ ਬਣ ਕੇ ਗੁਰੂ ਕੀਆਂ ਖੁਸ਼ੀਆਂ ਲਈਏ, ਗੁਰੂ ਮਾਰਗ ਤੇ ਤੁਰਨ ਦਾ ਬਲ ਜੁਟਾ ਸਕੀਏ ਸਾਹਿਬਜ਼ਾਦਿਆਂ ਤੋਂ ਸਿੱਖਿਆ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।